ਇਹਨਾਂ ਭਰਾਵੋ ਇਹ ਅੱਜ ਦਾ ਜਾਮ ਅਚਾਨਕ ਲਿਖਿਆ ਹੋਇਆ ਪ੍ਰੋਗਰਾਮ ਹੈ ਜਿਹੜਾ 13 ਤਰੀਕ ਨੂੰ ਕੁਝ ਜਥੇਬੰਦੀਆਂ ਨੇ ਦਿੱਲੀ ਜਾਣ ਦਾ ਸੱਦਾ ਦਿੱਤਾ ਹੈ ਪਹਿਲਾਂ ਮੈਂ ਤੁਹਾਨੂੰ ਸਾਫ਼ ਕਰਾਂ ਇਹ ਜਥੇਬੰਦੀਆਂ ਸੰਯੁਕਤ ਮੋਰਚੇ 'ਚ ਸ਼ਾਮਲ ਨਹੀਂ ਇਹ ਦਿੱਲੀ ਮੋਰਚੇ ਤੋਂ ਬਾਅਦ ਇਨਾ ਜਥੇਬੰਦੀਆਂ ਨੇ ਆਪਣਾ ਅੱਡ ਮੋਰਚਾ ਬਣਾ ਰਿਆ ਸੀ ਉਹ ਦਿੱਲੀ ਦੀਆਂ ਮੰਗਾਂ ਤੇ ਆਪਣੇ ਤੌਰ ਤੇ ਸੰਘਰਸ਼ ਕਰ ਰਹੇ ਨੇ ਸੰਯੁਕਤ ਮੋਰਚਾ ਭਾਰਤ ਇਹ ਹੀ ਦਿੱਲੀ ਵਾਲੀਆਂ ਮੰਗਾਂ ਤੇ ਆਪ ਦੇ ਤੌਰ ਤੇ ਸੰਘਰਸ਼ ਕਰਦਾ ਹੈ ਬਈਨਾਂ ਸਾਨੂੰ ਸਾਰਿਆਂ ਨੂੰ ਇਹ ਗੱਲ ਸਾਫ਼ ਹੋਣੀ ਚਾਹੀਦੀ ਹੈ ਵੀ ਇਹ ਸੰਯੁਕਤ ਮੋਰਚਾ ਇਹਦਾ ਸਦਾ ਨਹੀਂ ਸੀ ਪਰ ਫਿਰ ਵੀ ਜੇ ਦਿਨੋਂ ਸਾਥੀ ਮੋਰਚਾ ਲਾਉਣ ਜਾਂਦੇ ਨੇ ਉਹਨਾਂ ਦੇ ਕੁਝ ਸਾਥੀ ਮੇਰੇ ਕੋਲ ਆਏ ਉਹ ਕਹਿੰਦੇ ਜੀ ਤੁਸੀਂ ਦਿੱਲੀ ਵਾਲੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋ ਸਕਦੇ ਹੋ ਅਸੀਂ ਉਹਨਾਂ ਨੂੰ ਜਵਾਬ ਦਿੱਤਾ ਵੀ ਸਾਡੇ ਵਾਸਤੇ ਸਵਾਲ ਇਹ ਹੈ ਤੁਹਾਡੇ ਸਵਾਲ ਦਾ ਜਵਾਬ ਇਹ ਹੈ ਵੀ ਅਸੀਂ ਸੰਯੁਕਤ ਮੋਰਚੇ ਦੇ ਵਿੱਚ ਰਹੀਏ ਕਿ ਉਸ ਮੋਰਚੇ ਨੂੰ ਛੱਡ ਕੇ ਛੋਡੇ ਜਾ ਜੀਏ ਛੋਡਾ ਸਵਾਲ ਏਸ ਕਿਸਮ ਦਾ ਹੈ ਜਿਹੜਾ ਸਾਨੂੰ درست ਨਹੀਂ ਲੱਗਦਾ ਸਾਨੂੰ ਅਧਿਕਾਰ ਹੈ ਇਹ ਲੜਾਈ ਲੜਨ ਦਾ ਤੁਸੀਂ ਪ੍ਰੋਗਰਾਮ ਦੇ ਅਧਿਕਾਰ ਰੱਖਦੇ ਹੋ ਦੇਣ ਦੇ ਤੁਸੀਂ ਲੜੋ ਛੋਡਾ ਹੱਕ ਹੈ ਸੋਡੇ ਪ੍ਰੋਗਰਾਮ ਮੁਤਾਬਕ ਜੋ ਕੁਝ ਵਾਪਰੂਗਾ ਉਹਦੇ ਮੁਤਾਬਕ ਆਸੀਂ ਸੋਚ ਲਾ। ਉਹਨਾਂ ਦਾ ਜਵਾਬ ਸੀ ਵੀ ਜੇ ਸਾਡੇ ਨਾਲ ਧੱਕਾ ਹੋਇਆ ਫਿਰ ਤੁਸੀਂ ਸਾਡੀ ਹਮਾਇਤ ਕਰਨੋਂ ਰੁਕ ਨਹੀਂ ਸਕਦੇ। ਉਹਨਾਂ ਦਾ ਇਹ ਜਾਇਜਾ ਠੀਕ ਸੀ। ਕਿਉਂਕਿ ਉਹ ਜਥੇਬੰਦੀ ਸਰਜੀਤ ਫੁੱਲ ਵਾਲੀ ਸੀ ਜਿਹੜੀ ਆਪਣੇ ਨਾਲ ਗੱਲ ਕਰਨਾ ਸੀ। ਇੱਕ ਗੱਲ ਤੇ ਉੱਤੇ ਅਸੀਂ ਉਹਨਾਂ ਨੂੰ ਕਿਹਾ ਵੀ ਸਾਡੇ ਬਖਰੇਵੇਂ ਨੇ ਤੁਹਾਡੇ ਨਾਲ ਉਹ ਛੋਟੇ ਨੇ ਜੇ ਸਰਕਾਰ ਕਿਸੇ ਤੇ ਵੀ ਜ਼ਬਰ ਕਰਦੀ ਹੈ ਤੁਸੀਂ ਤਾਂ ਫੇਰ ਵੀ ਸਾਡੇ ਜੁੱਧ ਸਾਥੀ ਰਹੇ ਹੋ ਸੋਡੀ ਹਮੈਤ ਤੇ ਸੋਡੀ ਇਹ ਜ਼ਬਰਦਸਤ ਵਿਰੋਧ ਤਾਂ ਅਸੀਂ ਕਰਾਂਗੇ ਕਰਾਂਗੇ ਉਹ ਲੋਕ ਜਿਹੜੇ ਸਾਨੂੰ ਗਾਲ੍ਹਾਂ ਦੁੱਦੇ ਰਹੇ ਨੇ ਹੁਣ ਤੱਕ ਜੇ ਕੱਲ ਨੂੰ ਉਹਨਾਂ ਤੇ ਵੀ ਜ਼ਬਰ ਹੋਇਆ ਅਸੀਂ ਉਦੋਂ ਵੀ ਸਰਕਾਰ ਦੇ ਜ਼ਬਰ ਦਾ ਵਿਰੋਧ ਕਰਾਂਗੇ ਕਿਹਦੀ ਅੰਤਲਾ ਕਰਦੇ ਹੋ ਭਲਾ ਤੁਸੀਂ ਸੁਣੋ 13 ਤਰੀਕ ਨੂੰ ਤੁਹਾਡੇ ਇੱਥੇ ਅਟੈਕ ਹੋਇਆ 14 ਨੂੰ ਅਸੀਂ ਮੀਟਿੰਗ ਕਰਕੇ 11 ਵਜੇ ਐਲਾਨ ਕਰਤਾ ਤੇ 15 ਨੂੰ ਅਸੀਂ ਰੇਲ ਦੀ ਲੇਨ ਤੇ ਬੈਠੇ ਆਂ ਕੱਲ ਵੀ ਸਾਡੇ ਧਰਨੇ 'ਚ ਬੈਠੇ ਸੀ ਕਿਸਾਨ ਅੱਜ ਰੇਲ ਦੀ ਲੇਨ ਤੇ ਨੇ ਤੇ ਕੱਲ ਨੂੰ ਸੜਕਾਂ ਤੇ ਹੋਣਾ ਹੁਣ ਸਾਨੂੰ ਸਵਾਲ ਕਰੀ ਜਾਂਦਾ ਇੱਕ ਹਿੱਸਾ ਇਹ ਕਿ ਸੋਸ਼ਲ ਮੀਡੀਆ ਤੇ ਉਹਦਾ ਇਹੀ ਕੰਮ ਹੈ ਗਦਾਰ ਕਹਿਣਾ ਗਾਲ ਕੱਢਣਾ ਉਹਨਾਂ ਦਾ ਇਹ ਪੇਸ਼ਾ ਹੈ ਉਹਨਾਂ ਨੇ ਹਮੇਸ਼ਾ ਇਹ ਕਹਿਣਾ ਇਹ ਗਦਾਰ ਨੇ ਇਹ ਡਰ ਗਏ ਇਹ ਤਾਂ ਦੇਖ ਗਏ ਕਿੰਨੀ ਵਾਰ ਗਾਲਾਂ ਮਿਲੀਆਂ ਨੇ 26 ਨਵੰਬਰ ਨੂੰ ਖਨੌਰੀ ਤੋਂ ਗਾਹਾਂ ਹੈ ਜਾਣ ਨੂੰ ਤਿਆਰ ਨਹੀਂ ਸੀ ਕਿਹਨੂੰ ਪਤਾ ਬਈ ਇਹ ਗੰਦਾ ਦੋਸ਼ੀ ਅਸੀਂ ਲੋਕਾਂ ਸੇ ਸੰਯੁਕਤ ਮੋਰਚੇ 'ਚ ਸ਼ਾਮਿਲ ਦੇਤੇ ਬੰਦਿਆਂ ਦਾ ਆਪ ਉਹਤੇ ਪੂਰਾ ਨਹੀਂ ਉਤਰ ਸਕੇ ਅਸੀਂ ਪੂਰਾ ਉਤਰੇ ਸਾਨੂੰ ਗਾਲਾਂ ਮਿਲੀਆਂ ਜਦੋਂ ਉਹ ਟੱਪ ਗਏ ਫਿਰ ਦੂਜੇ ਦੇ ਨਾਪਾਂ ਵੀ ਗਏ ਆ ਦਿੱਲੀ ਮੋਰਚੇ 'ਚ ਕੋਈ ਇੱਕ ਜਿ세 ਬੰਦੀ ਗਨਿਆ ਦੇ ਕਿ ਕਿਸੇ ਤੇ ਜ਼ਬਰ ਹੋਇਆ ਹੋਵੇ ਤੇ ਤੁਸੀਂ ਉਹਨਾਂ ਦੀ ਹਮਾਇਤ ਕੀਤੀ ਹੋਵੇ ਪੁੱਛ ਲੋ ਐਸੇ ਜਰਜੀਤ ਸਿੰਘ ਨੂੰ ਜੇ ਤੇਰੇ ਸਾਹਮਣੇ ਤੇਤੋਂ ਚਾਰ ਕਰਮਾਂ ਦੂਰ ਕਿਸਾਨ ਮਜ਼ਦੂਰ ਸਰਕਾਰ ਚ ਕਮੇਟੀ ਦੇ ਉੱਤੇ ਬੀਜੇਪੀ ਦੇ ਗੁੰਡਿਆਂ ਨੇ ਅਟੈਕ ਕੀਤਾ ਦੱਸੋ ਤੁਸੀਂ ਹਮਾਇਤੇ ਗਏ ਸੀ ਇੱਥੋਂ ਇੱਥੋਂ ਚਾਰ ਕਰਮਾਂ ਤੇ ਤੁਹਾਡੇ ਸਾਹਮਣੇ ਇੱਕ ਜਥੇਬੰਦੀ ਨੂੰ ਬੀਜੇਪੀ ਦੇ ਗੁੰਡੇ ਕੁੱਟ ਰਹੇ ਨੇ ਤੁਸੀਂ ਆਪ ਦੇ ਕਿੱਡ ਨੂੰ ਕਹਿ ਰਹੇ ਹੋ ਕਿ ਤੁਸੀਂ ਨਹੀਂ ਜਾਣਾ ਆ ਸਾਡੀ ਜ਼ਮੀਰ ਨਹੀਂ ਕਹਿੰਦੀ ਵੱਡੇ ਬਹਾਦਰੋ ਅਸੀਂ 1300 ਬੰਦਾ ਲੈ ਕੇ 55 ਕਿਲੋਮੀਟਰ ਤੋਂ ਦੂਰ 1300 ਬੰਦਾ ਲੈ ਕੇ ਟਰਾਲੀਆਂ ਲੈ ਕੇ ਗਾਜੀਪੁਰ ਬਾਰਡਰ ਤੇ ਕਿਸਾਨ ਮਜ਼ਦੂਰ ਸੰਘਰਸ਼ਕਾਂ ਦੀ ਮਦਦ ਤੇ ਗਏ ਆ ਤੇ ਤੁਸੀਂ ਸਾਨੂੰ ਗद्दार ਕਹਿੰਦੇ ਹੋ ਬਾਈ ਪਤਾ ਸਾਨੂੰ ਜਦੋਂ ਸ਼ਾਹਜਹਾਨਪੁਰ ਦੇ ਬਾਰਡਰ ਦੇ ਉੱਤੇ ਰਾਜਸਥਾਨ ਦੇ ਸਾਥੀਆਂ ਨੇ ਐਸਕੇਐਮ ਦੀ ਮੀਟਿੰਗ ਚ ਆ ਕੇ ਰੱਖਿਆ ਕਿ ਸਾਡਾ ਰਸਣ ਮੰਦ ਕਰਤਾ ਸਾਡੀ ਸਪਲਾਈ ਬੰਦ ਕਰਤੀ ਐਸਕੇਐਮ ਸਾਡੀ ਹਮਾਇਤ ਕਰੇ ਐਸਕੇਐਮ ਦੇ ਵਿੱਚੋਂ ਜਦੋਂ ਕੋਈ ਹੰਗਾਰਾ ਰਿਆ ਮਿਲਿਆ ਤਾਂ ਅਸੀਂ ਕਿਹਾ ਰਣਜੀਤ ਰਾਜੂ ਨੂੰ ਜਿਹੜਾ ਇਹ ਮੋਰਚੇ ਸ਼ਾਮਲਾ ਹੈ ਕਿ ਅਸੀਂ ਕੱਲ ਨੂੰ ਆਵਾਂਗੇ ਭਾਈ ਰਸਣ ਵੀ ਲੈ ਕੇ ਆਵਾਂਗੇ ਬੰਦੇ ਵੀ ਲੈ ਕੇ ਆਵਾਂਗੇ ਰਾਤ ਨੂੰ ਵੀਡੀਓ ਪਾਈ ਕਿ 1000 ਬੰਦਾ ਸਾਡਾ ਕਲੂ ਸ਼ਾਹਗਹਾਪੁਰ ਦਾ ਨਾਕਾ ਭੰਨ ਕੇ ਉਹਨਾਂ ਨੂੰ ਰਾਸ਼ਨ ਸਪਲਾਈ ਕਰੂਗਾ ਹਰਿਆਣੇ ਦੀ ਪੁਲਿਸ ਖਬਰਦਾਰ ਰਹੇ ਅਸੀਂ ਕਲੂ ਆ ਰਹੇ ਆ 8:00 ਵਜੇ ਸਵੇਰੇ ਸਵੇਰੇ 8:00 ਵਜੇ ਸਨੇਹਾ ਆ ਗਿਆ ਕਿ ਪੁਲਿਸ ਨੇ ਨਾਕੇ ਚੱਕਤੇ ਆਪਣੇ ਬੰਦੇ ਫੇਰ ਵੀ ਜਾ ਕੇ ਟਰਾਲੀਆਂ ਪਰ ਤੰਨ ਰਾਸ਼ਨ ਦੇ ਕੇ ਆਏ ਐ ਹਮਾਇਤ ਕਰਦੇ ਆ ਸਾਰੇ ਜਹਾਨ ਨੂੰ ਪਤਾ ਹੈ ਕਿ 23 ਤਰੀਕ ਨੂੰ ਗਾਜੀਪੁਰ ਦੇ ਉੱਤੇ ਜਦੋਂ ਤਕੈਤ ਦੇ ਅਥਰੂ ਸਿੱਟੇ ਰਹੇ ਦਸਦੇ ਭਾਕ ਦੀ ਕਿਹੜੀ ਜਥੇਬੰਦੀ ਉਹਨਾਂ ਦੀ ਹਮਾਇਤ ਤੇ ਗਈ ਹੈ 1500 ਬੰਦਾ ਲੈ ਕੇ 120 ਕਿਲੋਮੀਟਰ ਦੂਰ ਪੈਂਦਾ ਗਾਜੀਪੁਰ ਸਾਡੇ ਤੋਂ 1500 ਬੰਦਾ ਲੈ ਕੇ ਅਸੀਂ ਗਾਜੀਪੁਰ ਦੀ ਹੱਦ ਦੇ ਉੱਤੇ ਉਹਨਾਂ ਦੀ ਹਮਾਇਤ ਕਰਨ ਗਏ ਆ ਅਸੀਂ ਤਾਂ ਡਰਪੋਕਾ ਅਸੀਂ ਤਾਂ ਗਦਾਰ ਆ ਇਹ ਅਸੀਂ ਸੋਡੀ ਖਾਤਰ ਨਹੀਂ ਸਾਥੀ ਕੀਤਾ ਐਸੋ ਦੇ ਖਾਤਰ ਰਹਿ ਕੀਤਾ ਉਹ ਸਰੂਤੀ ਇੱਕ ਅਰੋੜੇ ਦੀ ਕੁੜੀ ਐ ਉਹ ਕੋਈ ਜੱਥੇਬੰਦੀ ਦੀ ਕੁੜੀ ਨਹੀਂ ਉਹ ਕਿਸੇ ਸ਼ਰੀਕ ਦੀ ਕੁੜੀ ਨਹੀਂ ਉਹ ਕਿਸੇ ਰਿਸ਼ਤੇਦਾਰ ਦੀ ਕੁੜੀ ਨਹੀਂ ਫਿਰਕੋਟ ਦੇ ਗੁੰਡਿਆਂ ਨੇ ਉਹਤੇ ਜ਼ਬਰ ਕੀਤਾ ਤੇ ਅਸੀਂ ਜੱਥੇਬੰਦ ਹੋ ਕੇ ਉਹਦੀ ਮਦਦ ਤੇ ਗਏ ਤੇ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਨਿਸ਼ਾਨ ਹੋ ਰਹੇ ਜਿਹੜੇ ਸੁਖਬੀਰ ਹਾਲ ਦੀ ਪਿੱਛੇ ਖੜੇ ਤੇ ਅਸੀਂ ਗਦਾਰਾਂ ਸਰਜੀਤ ਫੂਲ ਨੂੰ ਪੁੱਛ ਲਓ ਉਦੋਂ ਜਦੋਂ ਜੇ ਹੋਈ ਐ ਉਹਨੂੰ ਪੁਰਸ ਨੇ ਫੜ ਕੇ ਕੁੱਟਿਆ ਔਰ ਇਹ ਤਸ਼ੱਦਦ ਕੀਤਾ ਉਹਦੇ ਝੂਠੇ ਪਰਚੇ ਪਾਏ ਸਾਡੇ ਨਾਲ ਉਹ ਸਾਥੀ ਦੀ ਐ ਸੀ ਸਾਡੇ ਨਾਲ ਬੋਲਦਾ ਵੀ ਨਹੀਂ ਸੀ ਸਾਡੇ ਤੇ ਨਿੰਦਾ ਸੀ ਸਟੇਜਾਂ ਤੋਂ ਬੋਲਦਾ ਸੀ ਪਰ ਅਸੀਂ ਇਸ ਗੱਲ ਨੂੰ ਨਹੀਂ ਦੇਖਿਆ ਕਿ ਸਰਜੀਤ ਸਾਡੇ ਬਾਰੇ ਕੀ ਬੋਲਦਾ ਹੈ ਅਸੀਂ ਇਹ ਦੇਖਿਆ ਵੀ ਸਾਡਾ ਸੰਘਰਸ਼ੀ ਸਾਥੀ ਹੈ ਸਾਡੇ ਨਾਲ ਲੜਦਾ ਰਿਹਾ ਸਾਡੇ ਨਾਲ ਖੜਦਾ ਰਿਹਾ ਇਹਦੇ ਬਚਾਅ ਠੀਕ ਨੇ ਇਹ ਕਿਸਾਨਾਂ ਮਜ਼ਦੂਰਾਂ ਦਾ ਹੰਮੀ ਹੈ ਇਸ ਕਰਕੇ ਇਹਦੇ ਤੇ ਜਬਰ ਨਹੀਂ ਚੱਲਿਆ ਜਾਊਗਾ ਬਠੰਡੇ ਮੋਰਚਾ ਲਾ ਕੇ ਸਦੀਦ ਫੂਲ ਨੂੰ ਜੇਲ੍ਹ ਦੇ ਵਿੱਚੋਂ ਕੱਢ ਕੇ ਲਿਆਦਾ ਅਸੀਂ ਗਦਾਰਾਂ ਤੁਸੀਂ ਸਾਨੂੰ ਗਦਾਰਾਂ ਦਾ ਤੁਸੀਂ ਸਾਨੂੰ ਡਰਪੋਕਾਂ ਦਾ ਇਹ ਨਾਰਾ ਦਿੰਦੇ ਹੋ ਓਏ ਦੱਸ ਦਿਓ ਸਾਡੇ ਤੇ ਨਵੰਬਰ 2009 ਨੂੰ ਪੁਲਸ ਨੇ ਡਾਂਗਾ ਮਾਰਿਆ ਸਾਡੇ ਸਿਰ ਪਾੜਤੇ ਸਾਡੇ ਦੋ ਬੰਦੇ ਸ਼ਹੀਦ ਹੋ ਗਏ 70 ਬੰਦੇ ਬਲੰਟ ਕਰਤੇ ਸੋ ਤੇ ਟੁੱਟ ਜੇ ਸੋਡੀ ਕਲਮ ਦੇ ਇੱਕ ਵੀ ਜਥੇਬੰਦੀ ਦੇ ਸਾਡੇ ਹੱਕ ਦੇ ਵਿੱਚ ਹਰ ਦਾ ਦਾਰਾ ਬਰੇ ਹੋਵੇ ਦੱਸ ਦਿਓ ਕਿਹੜੀ ਜਥੇਬੰਦੀ ਬਾਈ ਸਾਡੀ ਸਪੋਰਟ ਤੇ ਆਈ ਸੀ 2007 ਦੇ ਵਿੱਚ ਛੰਨਾ ਦੇ ਵਿੱਚ ਦਿਨ ਦਿਹਾੜੇ ਟੱਕਰ ਹੋਈ ਜਾਂ ਦਿਨ ਦੇ 2 ਵਜੇ ਪੁਲਿਸ ਦੇ ਨਾਲ ਟੱਕਰ ਹੋਈ ਹੈ ਟੱਕਰ ਤੇ ਪੁਲਿਸ ਭੱਜੀ ਹੈ ਸਾਡੇ ਬੰਦੇ ਚਖ ਵੀ ਹੋਏ ਨੇ ਅਸੀਂ 70 ਬੰਦੇ ਜਖਮੀ ਇਹ ਪੁਲਸ ਦੀ ਜਰਪ ਤੋਂ ਬਚਦੇ ਹੋਏ ਰੇਂਦਰ ਹਸਪਤਾਲ ਵਿੱਚ ਦਾਖਲ ਕਰਾਇਆ ਤੇ ਉਦੋਂ 6 ਦਿਨ ਬਾਅਦ ਅਸੀਂ ਔਰਤਾਂ ਦਾ ਕੱਠ ਰੱਖਿਆ ਦੱਸ ਦਿਓ ਬਾਈ ਕਿਹੜੀ ਜਥੇਬੰਦੀ ਸਾਡੀ ਹਮਾਇਤ ਤੇ ਆਈ ਸੀ ਤੁਹਾਡੇ ਵਿੱਚੋਂ ਦੱਸ ਜੋ ਤੁਸੀਂ ਤਾਂ ਬਹਾਦਰ ਹੋ ਅੱਜ ਦਾ ਡਰਪੋਕ ਉਹ 2004 ਦੇ ਵਿੱਚ ਬਿਜਲੀ ਦੇ ਬਿੱਲ ਭਰਨ ਦੇ ਵਾਤਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਨਾਲ ਮਾਨਾ ਵਾਲੇ ਰੇਲਵੇ ਸਟੇਸ਼ਨ ਤੇ ਸਟਾਰ ਦੀ ਗੱਡੀ ਜਾਬ ਕੀਤੀ ਸੀ ਪੂਰਾ ਕੱਟ ਸੀਗਾ ਉਥੇ ਗੋਲੀ ਚੱਲੀ ਉਥੇ ਲਾਠੀ ਚਾਰਜ ਹੋਇਆ ਇੱਕ ਬੰਦਾ ਸ਼ਹੀਦ ਹੋ ਗਿਆ 48 ਘੰਟਿਆਂ ਦਾ ਜਾਮ ਅਸੀਂ লাশ ਰੇਲ ਦੀ ਲਾਈਨ ਤੇ ਰੱਖੀ ਤੇ ਸਾਡੇ ਤੇ 307 ਦੇ ਮਾਰਡਰ ਦੇ ਪਰਚੇ ਪਾਏ ਮੈਨੂੰ ਦੱਸ ਦਿਓ ਬਾਈ ਕਿਹੜੀ ਜੱਥੇਬੰਦੀ ਛੱਡੀ ਮੈਂ ਤੇ ਆਈ ਸੀ ਤੁਸੀਂ ਸਾਨੂੰ ਡਰਪੋਕ ਕਹਿੰਦੇ ਹੋ ਓਏ ਤੁਸੀਂ ਸਾਨੂੰ ਗਦਾਰ ਕਹਦੇ ਹੋ ਅਸੀਂ ਕਦੇ ਪਿੱਛੇ ਨਹੀਂ ਹਟੇ ਦੱਸ ਦਿਓ ਪੰਜਾਬ ਦੇ ਵਿੱਚ ਕਿਹੜੀ ਜੱਥੇਬੰਦੀ ਹੈ ਜਿਹੜੀ ਸੰਘਰਸ਼ ਕਰਦੀ ਹੈ ਤੇ ਸੰਘਰਸ਼ ਕਰਦੀ ਦੀ ਅਸੀਂ ਹਮਾਇਤ ਨਹੀਂ ਕੀਤੀ ਜੇ ਵਿਦਿਆਰਥੀ ਲੜੇ ਨੇ ਤਾਂ ਅਸੀਂ ਉਹਨਾਂ ਦੀ ਹਮਾਇਤ ਤੇ ਆਇਆ ਜੇ ਮਜ਼ਦੂਰ ਲੜੇ ਨੇ ਅਸੀਂ ਉਹਨਾਂ ਦੀ ਹਮਾਇਤ ਤੇ ਆਇਆ ਜੇ ਅਧਿਆਪਕ ਲੜੇ ਨੇ ਅਸੀਂ ਉਹਨਾਂ ਦੀ ਹਮਾਇਤ ਤੇ ਆਇਆ ਜੇ ਆਂਗਣ ਵਾਲੀ ਕੁੜੀਆਂ ਲੜੀਆਂ ਨੇ ਅਸੀਂ ਉਹਨਾਂ ਦੀ ਹਮਾਇਤ ਤੇ ਆਇਆ ਜੇ ਬਿਜਲੀ ਕਾਮੇ ਲੜੇ ਨੇ ਅਸੀਂ ਉਹਨਾਂ ਦੀ ਹਮਾਇਤ ਤੇ ਆਇਆ ਤੁਸੀਂ ਤਾਂ ਸਾਡੇ ਕਿਸਾਨ ਭਰਾਵਾਂ ਅਸੀਂ ਸੋਡੀ ਹਮਾਇਤ ਤੇ ਨਹੀਂ ਆਏ ਅਸੀਂ ਸੰਘਰਸ਼ੀ ਲੋਕਾਂ ਦੇ ਹੁੰਦੇ ਜ਼ਬਰ ਦੇ ਖਿਲਾਫ ਆਏ ਆ ਅਸੀਂ ਨਹੀਂ ਕਹਿੰਦੇ ਕਿ ਸੋਡੇ ਨਾਲ ਸਾਡੇ ਰਿਸ਼ਤੇ ਤੇ ਸਾਡੀ ਨੀਤੀ ਦਾ ਬਹੁਤ ਡੇਰ ਤਾ ਬਣ ਗਈ ਇਹ ਦੂਰੀ ਦੂਰੀ ਰਹਿਣੀ ਹੈ ਇਹ ਦੂਰੀ ਨੂੰ ਕੋਈ ਮਿਟਾ ਨਹੀਂ ਸਕਦਾ ਇਹ ਮਿਟੂਗੀ ਉਦੋਂ ਜਦੋਂ ਅਸੀਂ ਬੈਠ ਕੇ ਆਪਣੀ ਨੀਤੀਆਂ ਦੇ ਵਿੱਚ ਸੁਧਾਰ ਕਰ ਲਿਆ ਇਹ ਦੂਰੀ ਨਹੀਂ ਅਸੀਂ ਸੋਡੀ ਹਮਾਇਤੇ ਦੇ ਮਿੱਤਰੋ ਆਏ ਅਸੀਂ ਸੋਡੀ ਖਾਤਰ ਇਹ ਲੜਿਆ ਵੀ ਲੜਿਆ ਨਹੀਂ ਰੱਪਿਆ ਅਸੀਂ ਤਾਂ ਜ਼ਬਰਦਸਤ ਵਿਰੋਧ ਕੀਤਾ ਹੈ ਇਹ ਹਾਕਮਾਂ ਦਾ ਕਮੰਡ ਤੋੜਨਾ ਵਿਰੋਧ ਕੀਤਾ ਹੈ ਅੱਜ ਦਾ ਸੰਯੁਕਤ ਮੋਰਚੇ ਜਿਆ ਮੰਗਾ ਦਾ ਸਮਰਥਨ ਕੀਤਾ ਉਹਦੇ ਤੇ ਲੜਾਈ ਲੜਦਾ ਸਾਡਾ ਬੀੜਾ ਚੁੱਕਿਆ ਹੋਇਆ ਹੈ ਇਹ ਬੀੜਾ ভাই ਚੁੱਕਿਆ ਰਹੂਗਾ ਸਾਨੂੰ ਇੱਕ ਸਵਾਲ ਕਰਦਾ ਹੈ ਮੀਡੀਆ ਕਿ ਬਹੁਤ ਲੇਟ ਆਏ ਉਹ ਸ਼ਾਵਾਸ਼ੇ ਮਿੱਤਰਾਂ ਬਹੁਤ ਲੇਟ ਆਇਆ ਅਸੀਂ ਅੱਖਾਂ ਮੀਚ ਕੇ ਪ੍ਰੋਗਰਾਮ ਨਹੀਂ ਕਰਦੇ ਓਏ ਤੁਸੀਂ ਤਾਂ ਜਦੋਂ ਮਰਜੀ ਜਦੋਂ ਮਰਜੀ ਕੱਖ ਦੇ ਕੇ ਚੁੱਕ ਜਾਂਦੇ ਹੋ ਅਸੀਂ ਗਾਲਾਂ ਖਾ ਰਹੇ ਨੇ ਆ ਪਰ ਅਸੀਂ ਸੋਚ ਕੇ ਪੈਰ ਧਰਦੇ ਤੁਸੀਂ ਤਾਂ ਸਾਨੂੰ ਉਦੋਂ ਵੀ ਕਹਿੰਦੇ ਸੀ ਕਿ ਪਰਮੇਂਦਰ ਝੋਟਾ ਉਹਦੇ ਤੇ ਜਾਬਰ ਹੋ ਗਿਆ ਉਹਨੂੰ ਸੁਣਾਉਣ ਵਾਸਤੇ ਆਜੋ ਉਹਦੀ ਗੱਲ ਠੀਕ ਸੀ ਵੀ ਨਸ਼ਿਆਂ ਵਾਸਤੇ ਬੋਲਦਾ ਸੀ ਪਰ ਉਹਦਾ ਤਰੀਕਾ ਕੀ ਸੀ ਭਾਈ ਅਸੀਂ ਨਹੀਂ ਗਏ ਸਾਰੀਆਂ ਜਥੇਬੰਦੀਆਂ ਗਈਆਂ ਕੌਮੀਨ ਸਾਹਿਬ ਮੋਰਚੇ ਦੇ ਵਿੱਚ ਸਾਨੂੰ ਕਿਹਾ ਉਹਨਾਂ ਨੇ ਆਪ ਆਏ ਹੋ ਵੀ ਤੁਸੀਂ ਆਓ ਅਸੀਂ ਕਿਹਾ ਵੀ ਆਪਣੀ ਗੱਲ 'ਚ ਫਰਕ ਹੈ ਜੇਬ ਜੇਲਾਪੂਰੀਆਂ ਹੋਏ ਬੰਦੇ ਛਡਾਉਣੇ ਨੇ ਅਸੀਂ ਬਿਲਕੁਲ ਤਿਆਰ ਆ ਇਸ ਗੱਲ ਤੇ ਪਰ ਸੋਡਾ ਉੱਥੇ ਕਿੰਦਰਾ ਉਹਦੇ ਬਖਰੇ ਬਖਰੇ ਮੂੰਹ ਨੇ ਉਹ ਹਰ ਮੂੰਹ ਆਈ ਗੱਲ ਬੋਲਦੇ ਨੇ ਕਦੇ ਕਿਸੇ ਨੂੰ ਨੀਰਾ ਪਰਖਦੇ ਨੇ ਕਿਸੇ ਨੂੰ ਗਦਾਰ ਪਰਖਦੇ ਨੇ ਉੱਥੇ ਸੱਦਾ ਦਿੰਦੇ ਨੇ ਵੀ ਸਾਡੇ ਸੱਦੇ ਤੇ ਆ ਕੇ ਕੋਮਿੰਦ ਸਾਹਿਬ ਮੋਰਚੇ 'ਤੇ ਵੱਡੀ ਜਥੇਬੰਦੀ ਹੈ ਇਹ ਉੱਥੇ ਜਰੂਰ ਆਓ ਤੇ ਸਾਡੀ ਲੱਕੜਾਂ ਦੀ ਟਰਾਲੀ 'ਤੇ ਝੰਡਾ ਲਹਾ ਕੇ ਉਹਨਾਂ ਤੋਂ ਮਾਫੀ ਮੰਗਵਾਉਂਦੇ ਨੇ ਵੀ ਦੁਗਰਾਹਾਂ ਦਾ ਝੰਡਾ ਲਾ ਕੇ ਸਾਡੀ ਮਦਦ ਕਰਨ ਵਾਸਤੇ ਰਾਜ ਉੱਥੇ ਜਾਈਏ ਅਸੀਂ ਉੱਥੇ ਜਾਈਏ ਅਸੀਂ ਨੇ ਕੀਤਾ ਅਸੀਂ ਮਨੁੱਖਤਾ ਪਰਖੀ ਹੈ ਅਸੀਂ ਮਨੁੱਖਤਾ ਪਰਖੀ ਕਰਕੇ ਦੋ ਨੋਲਣ ਅਸੀਂ ਕੀਤੇ ਨੇ ਅਸੀਂ ਇੱਥੇ ਕਿਹਾ ਕਿ ਜਿੰਨਾ ਕੈਦਿਆ ਦੀ ਕਾਨੂੰਨ ਦੇ ਮਤਲਬਕ ਸਜ਼ਾ ਪੂਰੀ ਹੋ ਗਈ ਉਹਨਾਂ ਨੂੰ ਜੇਲਾ 'ਚ ਰੱਖਣ ਦਾ ਕੋਈ ਹੱਕ ਨਹੀਂ ਉਹ ਚਾਹੇ ਕਿਸੇ ਧਰਮ ਦੇ ਵੀ ਹੋਣ ਦੋ ਤਿੰਨ ਮੋ ਗੱਲਾਂ ਕੀਤੀਆਂ ਨੇ ਬਾਈ ਅਸੀਂ ਤੁਸੀਂ ਜਿਹੜੇ ਉੱਥੇ ਸਾਨੂੰ ਜਿਹੜੇ ਕਾਮਰੇਡ ਪਰਖਦੇ ਨੇ ਜਿਹੜੇ ਸਾਨੂੰ ਗਾਲਾਂ ਦਿੰਦੇ ਨੇ ਉਹ ਸਾਡੀ ਇਸ ਗੱਲ ਦਾ ਤਾਂ ਜਵਾਬ ਦੇ ਦਿਓ ਅਸੀਂ ਬੋਲੇ ਸੀ 28 ਸਤੰਬਰ ਨੂੰ ਬਰਨਾਲੇ ਦੀ ਗੈਰਤੋ ਅੰਬਰਤਪਾਲ ਦੇ ਖਿਲਾਫ ਸਿਰਫ ਇਹ ਗੱਲ ਬੋਲੀ ਸੀ ਕੇ ਹਥਿਆਰ ਚੱਕ ਕੇ ਬਿਨਾ ਤਿਆਰੀ ਦੇ ਹਥਿਆਰਬੰਦ ਬਗਾਵਦਾ ਸੱਦਾ ਦੇਣਾ ਲੋਕਾਂ ਦੇ ਧੀਆਂ ਪੁੱਤਾਂ ਨੂੰ ਮਰਵਾ ਦੋਗੇ ਤੋ ਖਬਰਦਾਰ ਹੋ ਤੇ ਸਾਡੇ ਤੇ ਤੁਸੀਂ ਬਰੇ ਤੇ ਜਦੋਂ ਹਕੂਮਤ ਉਹਦੇ ਬਰੀ ਤਾਂ ਤੁਹਾਡਾ ਮੂੰਹ ਨਹੀਂ ਖੁੱਲਿਆ ਅਸੀਂ ਸ਼ਹਿਰਾਂ ਦੇ ਵਿੱਚ ਮਜਾਰੇ ਕੀਤੇ ਕਿ ਅੰਮਰਤਪਾਲ ਨੇ ਐਡਾ ਜੁਰਮ ਨਹੀਂ ਕੀਤਾ ਜਿੱਡੀ ਤੁਸੀਂ ਉਹਨੂੰ ਸਜ਼ਾ ਦਿੱਤੀ ਹੈ ਕਿਉਂ ਨਹੀਂ ਬੋਲੇ ਬਾਈ ਤੁਸੀਂ ਤੁਸੀਂ ਕਿਉਂ ਨਹੀਂ ਬੋਲੇ ਉਦੋਂ ਕਿਉਂ ਨਹੀਂ ਰਹਿਣਾ ਤੇ ਆਏ ਉਦੋਂ ਕਹਿੰਦੇ ਸਾਨੂੰ ਉਦੋਂ ਅਸੀਂ ਵੀ ਤੁਹਾਡੀ ਹਮਾਇਤ ਤੇ ਹੁੰਦੇ ਕਿਉਂਕਿ ਜ਼ਬਰ ਕੀਤਾ ਸੀ ਅੰਬਰਤਪਾਲ ਨਾਲ ਸਾਡਾ ਕੋਈ ਵਿਰੋਧ ਨਹੀਂ ਦੀਪ ਸਿੱਧੂ ਨਾਲ ਸਾਡਾ ਕੋਈ ਵਿਰੋਧ ਨਹੀਂ ਜਦੋਂ ਕੋਈ ਜ਼ਬਰ ਕਰੂਗਾ ਚਾਹੇ ਦੁਸ਼ਮਣ ਤੇ ਕਰੇ ਸਾਡੇ ਨਾਲ ਬੋਲੇ ਨਾ ਬੋਲੇ ਅਸੀਂ ਉਹਦੇ ਪੱਖ 'ਚ ਖੜਾਗੇ ਇਸ ਕਰਕੇ ਸਾਥੀਓ ਐਨੇ ਕਹਿਣਾ ਕਿਸੇ ਨੂੰ ਠੀਕ ਨਹੀਂ ਹੁੰਦਾ ਅਸੀਂ ਤਾਂ ਇਹ ਸਾਫ ਕਰ ਦਿਆਂ ਤੁਹਾਨੂੰ 13 ਤਰੀਕ ਦਾ ਜਵਰ ਜਦੋਂ ਅਸੀਂ ਪੜਿਆ ਰਾਤ ਨੂੰ ਸੋਸ਼ਲ ਮੀਡੀਆ ਤੇ ਤਾਂ 14 ਦੀ ਸਵੇਰੇ ਅਸੀਂ ਇਹ ਮੀਟਿੰਗ ਕਰਦ ਲਈ ਯਾਨੀ ਕੱਲ ਕੱਲ ਸਵੇਰੇ ਸਹੀ 11 ਵਜੇ ਆਪਾਂ ਨੇ ਫੈਸਲਾ ਕਰ ਲਿਆ ਵੀ ਆਪਾਂ ਨੂੰ ਜਿਹੜਾ ਫੌਰੀ ਕੋਈ ਸਖਤ ਐਕਸ਼ਨ ਹੈ ਉਹ ਦੇ ਦੇਣਾ ਚਾਹੀਦਾ 11 ਵਜੇ ਆਪਣੀ ਜਥੇਬੰਦੀ ਨੇ ਕੱਲੀ ਨੇ ਫੈਸਲਾ ਕਰ ਲਿਆ ਕਿ 11 ਵਜੇ ਰੇਲਾਂ ਰੋਕਾਂ ਉਸ ਤੋਂ ਬਾਅਦ ਪਤਾ ਲੱਗਿਆ ਕਿ 32 ਜਥੇਬੰਦੀਆਂ ਜਲੰਧਰ ਦੇ ਵਿੱਚ ਮੀਟਿੰਗ ਕਰ ਰਹੀਆਂ ਨੇ ਉਹ ਜਥੇਬੰਦੀਆਂ ਨਾਲ ਮਿਲਿਆ ਜਾਵੇ ਆਪਦਾ ਪ੍ਰੋਗਰਾਮ ਦੱਸਿਆ ਜਾਵੇ ਉਸ ਤੋਂ ਪਹਿਲਾਂ ਮਨਜੀਤ ਧਨੇਰ ਨਾਲ ਗੱਲ ਹੋਈ ਉਹਨੇ ਹੰਗਾਰਾ ਦਿੱਤਾ ਵੀ ਰੇਲਾਂ ਰੋਕਣ ਦਾ ਪ੍ਰੋਗਰਾਮ ਨਾਲ ਲਗ ਭਗ ਸਾਡੀ ਸਹਿਮਤੀ ਹੈ ਪਰ ਤੁਸੀਂ ਪ੍ਰੈਸ ਰੋਟ ਨਾਲ ਜੇ ਭੇਜੋ ਮੈਂ 12 1 ਵਜੇ ਤੱਕ ਆਪਣੀ ਸੂਬਾ ਕਮੇਟੀ ਦਾ ਰਹਿ ਕਰ ਲਾਂ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ ਇਹ ਉਹਨਾਂ ਨਾਲ ਸਾਂਝਾ ਹੋ ਗਿਆ ਡੇਢ ਵਜੇ ਜ਼ਿਲंधर ਅਸੀਂ ਉਹਨਾਂ ਦੀ ਮੀਟਿੰਗ ਦੇ ਵਿੱਚ ਗਏ ਆ ਸਾਥੀਆਂ ਦੀ ਮੀਟਿੰਗ ਦੇ ਵਿੱਚ ਉਹ ਇਸ ਗੱਲ ਤੇ ਵਿਚਾਰ ਕਰ ਰਹੇ ਸੀ ਕਿ ਇਹ ਜੋ ਹੋਇਆ ਦੋਨਾਂ ਬਾਰਡਰਾਂ ਤੇ ਇਹਦੇ ਬਾਰੇ ਕੀ ਕੀਤਾ ਜਾਵੇ ਤਾਂ ਸਮਾਂ ਮਿਲ ਤੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਅਪੀਲ ਕੀਤੀ ਕਿ ਭਰਾਓ ਸਾਡੇ ਬਖਰੇਵੇਂ ਛੋਟੇ ਨੇ ਸਾਡੀਆਂ ਸੰਘਾ ਵੱਡੀਆਂ ਨੇ ਜੇ ਪੰਜਾਬ ਦੇ ਵਿੱਚ ਇਹ ਕਣਤਨ ਕਿ ਜਿਹੜੀ ਦੂਜੀ ਜਥੇਬੰਦੀ ਸਾਡੇ ਨਾਲ ਗੋਲ ਨਹੀਂ ਕਰਦੀ ਸਾਡੇ ਨਾਲ ਸਾਂਝੀ ਸਰਗਰਮੀ ਨਹੀਂ ਕਰਦੀ ਉਹ ਸਾਡੀ ਦੁਸ਼ਮਣ ਨਹੀਂ ਹੈ ਉਹ ਸਾਡੀ ਦੋਸਤ ਜਥੇਬੰਦੀ ਹੈ ਉਹ ਸਾਡੇ ਜੁੱਧ ਸਾਥੀ ਨੇ ਉਹਨਾਂ ਤੇ ਹੋਇਆ ਜ਼ਬਰ ਕਿਸੇ ਕੀਮਤ 에 ਸਹਿਨ ਨਹੀਂ ਕੀਤਾ ਜਾਵੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਵੀ ਸਮਾਂ ਉਹਨਾਂ ਦੇ ਦਲੀਲਾ ਸੀ ਕਿ 16 ਦਾ ਬੰਦ ਆ ਰਿਹਾ ਉਹਦੇ ਦੇ ਅਸਰ ਪਊਗਾ ਅਸੀਂ ਇਹ ਕਹਿਆ ਸੀ ਦਾ ਬੇਨਤੀ ਕਰਕੇ ਨਿਕਲ ਕੇ ਆਇਆ ਬੜੀ ਖੁਸ਼ੀ ਹੋਈ ਜਦੋਂ ਉਹਨਾਂ ਦਾ ਐਲਾਨ ਆ ਗਿਆ ਕਿ ਉਹ ਵੀ ਕੱਲ ਨੂੰ ਟੋਲ ਫਰੀ ਕਰਨਗੇ ਸਾਰੇ ਪੰਜਾਬ ਦੇ ਵਿੱਚ ਅੱਜ ਪੰਜਾਬ ਦੀਆਂ 37 ਜਥੇਬੰਦੀਆਂ ਉਹ 36 ਤੇ 2 ਜਥੇਬੰਦੀਆਂ ਆਪਣੀਆਂ ਆਪਾਂ ਰੇਲਗੱਦੀਆਂ ਲਾਈਨਾਂ ਤੇ ਆ ਤੇ ਉਹਨਾਂ ਨੇ ਟੋਲ ਫਰੀ ਕੀਤੇ ਨਹੀਂ ਕੀ ਬਣ ਗਿਆ ਭਈ ਥੋੜਾ ਉਹ سوشل میڈیا ਵਾਲੇ ਸਾਥੀਓ ਜਿਹੜੇ ਕਹਿੰਦੇ ਤੇ ਜਥੇਬੰਦੀਆਂ ਦੁਫਾੜ ਸੰਯੁਕਤ ਮੋਰਚਾ ਖਿੰਡ ਗਿਆ ਮੇਰੇ ਤਾਂ ਇੱਕ ਸੰਯੁਕਤ ਮੋਰਚੇ ਵਾਲੇ ਇਸਨੇ মিডিਆ ਵਾਲੇ ਸਾਥੀ ਨੇ ਸਵਾਲ ਕੀਤਾ ਕਿ ਕੀ ਜਥੇਬੰਦੀਆਂ ਮੁੜ ਕੇ ਇਕੱਠੀਆਂ ਹੋ ਸਕਦੀਆਂ ਨੇ ਮੇਰਾ ਜਵਾਬ ਸੀ ਕਿ ਵਕਤ ਹੁੰਦਾ ਉਹ ਵਕਤ ਬੰਦਿਆਂ ਨੂੰ ਆਪੇ ਇਕੱਠੇ ਕਰਦਾ ਹੁੰਦਾ ਸਮਾਜ ਦੀ ਇੱਕ ਆਧਾਰਨਾ ਜੇ ਦੋ ਭਰਾ ਕਦੇ ਵੀ ਨਾ ਬੋਲੇ ਹੁਣ ਤਾਂ ਉਹਨਾਂ ਨੂੰ ਇਕੱਠਾ ਕੌਣ ਕਰਦਾ ਹੈ ਉਹਨਾਂ ਨੂੰ ਦੁਸ਼ਮਣ ਇਕੱਠਾ ਕਰਦਾ ਹੈ ਜਦੋਂ ਦੁਸ਼ਮਣ ਦੂਜੇ ਭਰਾ ਤੇ ਅਟੈਕ ਕਰਦਾ ਹੈ ਉਦੋਂ ਆਪਦੀ ਭਰਾਵਾਂ ਦੀ ਕੜਤਰ ਨੂੰ ਅਗਲਾ ਭੁੱਲ ਜਾਂਦਾ ਹੈ ਗੰਡਾਸਾ ਬਰਾਬਰ ਲੈ ਕੇ ਖੜਦਾ ਆਪਦੇ ਭਰਾ ਦੇ ਕਿ ਬਖਰੇਵੇਂ ਫੇਰ ਦੇਖ ਲਾਂਗੇ ਤੂੰ ਮੇਰਾ ਮਾਂ ਜਾਇਆ ਤੇ ਅਸੀਂ ਤੇਰੇ ਨਾਲ ਆ ਅਸੀਂ ਇਹ ਸਟੇਟ ਟੋਲਾਨ ਕਰਦੇ ਆ ਓਏ ਭਰਾਵੋ ਸਾਨੂੰ ਕਹੀ ਜਾਓ ਗਦਾਰ ਸਾਨੂੰ ਕਹੀ ਜਾਓ ਡਰਪੋਕ ਅਸੀਂ ਇਸ ਦੇ ਨਾਲ ਆਇਆ ਖੱਪਾ ਸਾਡੇ ਨਹੀਂ ਲੱਗ ਸਕਦਾ ਤੇ ਅਸੀਂ ਇਹਦਾ ਜਵਾਬ ਤੁਹਾਨੂੰ ਦਿੰਨੇ ਆ ਕਿ ਅਸੀਂ ਇਸ ਜ਼ਬਰ ਨੂੰ ਕਦੇ ਬਰਦਾਸ਼ਤ ਨਹੀਂ ਕਰਾਂਗੇ ਅਸੀਂ ਕਿ ਅੱਜ ਅੱਜ 15 ਤਰੀਕ ਹੈ ਕੱਲ ਨੂੰ ਭਾਰਤ ਬੰਦਾ ਸਦਾ 16 ਤਰੀਕ ਦਾ ਹੈ ਤੇ 17 ਤਰੀਕ ਤੱਕ ਕੇਂਦਰ ਸਰਕਾਰ ਇਹ ਮਸਲੇ ਨੂੰ ਜਪੋਜੀਟ ਤਰੀਕੇ ਨਾਲ ਜੇ ਬਾਅਦ ਵਿੱਚ ਨਹੀਂ ਇੱਕ ਕੰਧ ਤੇ ਲਿਖਿਆ ਪੜ ਲੇ ਅਸੀਂ ਮੈਦਾਨ ਚ ਆ ਗਏ ਅਸੀਂ ਸੋਡਰ ਨਾਲ ਦੋ ਹੱਥ ਦੇਖਾਂਗਾ ਆ ਫੈਸਲਾ ਪੜਾਓ ਜਿੰਦਾਬਾਦ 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 ਸਾਨੂੰ ਕੋਈ ਸਵਾਲ ਕਰਦਾ ਜਿੰਦਾਬਾਦ ਸਵਾਲ ਕਰਦਾ ਕਿ 24 ਵਾਲੀ ਮੀਟ ਦਾ ਮੋਰਚੇ ਦਾ ਫਿਰ ਕੀ ਬਣ ਜੂ ਮੈਨੂੰ ਇਹ ਦੱਸੋ ਭਰਾਓ ਜੇ ਕਿਸੇ ਦੁਸ਼ਮਣ ਚੜਿਆ ਹੁੰਦਾ ਹੈ ਘਰ ਟਾਉਂਦਾ ਹੁੰਦਾ ਹੈ ਤਬਾਹ ਕਰੀ ਜਾਂਦਾ ਸਭ ਕੁਝ ਸਾਡੇ ਮੁੰਡੇ ਦਾ ਮੰਗਣਾ ਹੋਵੇ ਫਿਰ ਮੰਗਣਾ ਵੱਡੀ ਗੱਲ ਹੈ ਏਟੈਕ ਰੋਕਣਾ ਵੱਡੀ ਗੱਲ 24 ਦਾ ਪ੍ਰੋਗਰਾਮ ਅੱਜ ਇਹ ਸਾਡਾ ਸਟੈਂਡ ਕਰਦਾ ਜੇ ਗੱਲ ਇਧਰ ਨੂੰ ਵੱਧਦੀ ਹੈ ਤਾਂ ਅਸੀਂ 24 ਵਾਲੇ ਪ੍ਰੋਗਰਾਮ ਨੂੰ ਮੁਲਤਵੀ ਕਰਨ ਦੀ ਸੋਚ ਸਕਦੇ ਹਾਂ ਛੱਡ ਦਿਆਂਗੇ ਮਨਾਨ ਚਾਹਾਂਗੇ ਲੱਗ ਜੂ ਪਤਾ ਪਰ ਇੱਕ ਗੱਲ ਖਿਆਲ ਕਰੋ ਭਰਾਓ ਤੁਹਾਨੂੰ ਦਿੱਲੀ ਮੋਰਚੇ 'ਚ ਕਿਹਾ ਸੀ ਕਿ ਸਾਡਾ ਮੋਰਚਾ ਬਖਰਾ ਹੋਊਗਾ ਸਾਡੀ ਸਟੇਜ ਬਖਰੀ ਹੋਊਗੀ ਸੰਯੁਕਤ ਮੋਰਚੇ 'ਚ ਸ਼ਾਮਿਲਾਂ ਪਰ ਸਟੇਜ ਬਖਰੀ ਹੋਊਗੀ ਪਹਿਲਾ ਇਹ ਗੱਲ ਕਿ ਇਹ ਗੱਲ ਇਸ ਕਰਕੇ ਐ ਕਿ ਅਸੀਂ ਜਿਹੜੇ ਮੋਰਚੇ 'ਚ ਹੋਵਾਂਗੇ ਜਦੋਂ ਅੱਗੇ ਵਧਣ ਦਾ ਹੁਕਮ ਦੇਵਾਂਗੇ ਕਿ ਮੋਰਚਾ ਪੰਨਣਾ ਤਾਂ ਮੋਰਚਾ ਪੰਨਣ ਦੀ ਤਿਆਰੀ ਹੋਊ ਹੱਥ 'ਚ ਮੋਰਚਾ ਪੰਨਣ ਵੇਲੇ ਸਾਡੀ ਅਗਵਾਈ ਕਰਨ ਵਾਲੀ ਟੀਮ ਹੋਊ ਮੂਰੇ ਜਦੋਂ ਟੱਕਰ ਹੋਊ ਸਾਰੇ ਲੋਕਾਂ ਦੇ ਸਾਹਮਣੇ ਹੋ ਦੰਦੇ ਵਿੱਚ ਹੋਊ ਜਦੋਂ ਅਸੀਂ ਕਹਾਂਗੇ ਕਿ ਅੱਗੇ ਵਧੋ ਦੋ ਅੱਗੇ ਵਧਿਆ ਜਾਓ ਜਦੋਂ ਕਹਾਂਗੇ ਪਿੱਛੇ ਹਟੋ ਦੋ ਪਿੱਛੇ ਹਟਿਆ ਜਾਓ ਆਪ ਮੁਹਾਰੀ ਲੜਾਈ ਨਹੀਂ ਹੋਊਗੀ ਆਪ ਹੁਦਰਾ ਨਹੀਂ ਚੱਲੂਗਾ ਅਸੀਂ ਉਹਨਾਂ ਹੁੱਲੜਵਾਜਾਂ ਨੂੰ ਨਹੀਂ ਖੰਘੜ ਦੇਵਾਂਗੇ ਜਿਹੜੀਆਂ ਕਿਸੇ ਦੀ ਗੱਲ ਸੁਣਦੇ ਵੀ ਨਹੀਂ ਜਿਹੜੇ ਕਿਸੇ ਆਪਣੀ ਮਰਜ਼ੀ ਨਾਲ ਮਰਜ਼ੀ ਨਾਲ ਕਰਵਾਈਆਂ ਕਰਦੇ ਨੇ ਇਸ ਤਰ੍ਹਾਂ ਦੀਆਂ ਜਥੇਬੰਦੀਆਂ ਇਸ ਤਰ੍ਹਾਂ ਦੇ ਅੰਦੋਲਨ ਕਦੇ ਕਾਮਯਾਬ ਨਹੀਂ ਹੁੰਦੇ ਭਰਾਓ ਇਸ ਕਰਕੇ ਆਪਣੀ ਜਥੇਬੰਦੀ ਨੇ ਇਹ ਤੈਅ ਕੀਤਾ ਹੋਇਆ ਹੈ ਕਿ ਸਾਰੀਆਂ ਜ਼ਰੂਰੀ ਗੱਲਾਂ ਨੂੰ ਪਾਸੇ ਛੱਡ ਕੇ ਜੰਨਾ ਚਿਰੇ ਦਾ ਨਵੇੜਾ ਨਹੀਂ ਹੁੰਦਾ ਉਹਨਾਂ ਚਿਰ ਅਸੀਂ ਮੈਦਾਨ ਦੇ ਵਿੱਚ ਆ ਤੇ ਪੂਰੇ ਸਰਗਰਮ ਦੂਜੀ ਗੱਲ ਖਿਆਲ ਰੱਖਣ ਵਾਲੀ ਹੈ ਗੱਲ ਕਰਨ ਚ ਉਹ ਸਾਥੀ ਬਹਿੰਦੇ ਨੇ ਬੈਠਣ ਉਹ ਹੀ ਫੈਸਲਾ ਕਰਨ ਦੇ ਤੌਰ ਤੇ ਉਹਨਾਂ ਨੇ ਕੀਤਾ ਅਸੀਂ ਉਹਨਾਂ ਨਾਲ ਨਹੀਂ ਬੈਠਾਂਗੇ ਉਹ ਫੈਸਲਾ ਕਰਨ ਕਿਉਂਕਿ ਉਹਨਾਂ ਨੇ ਅੰਦੋਲਨ ਛੇੜਿਆ ਵਾ ਜੇ ਸਾਨੂੰ ਲੱਗੂਗਾ ਕਿ ਸਾਡੀ ਸੰਤੁਸ਼ਟੀ ਨਹੀਂ ਜਿਹੜੀਆਂ ਗੱਲਾਂ ਤੇ ਸੰਤੁਸ਼ਟੀ ਨਹੀਂ ਹੋਊਗੀ ਉਹਨਾਂ ਤੇ ਅਸੀਂ ਆਪਣੀ ਗੱਲ ਸੰਯੁਕਤ ਮੋਰਚੇ 'ਤੇ ਰੱਖਾਂਗੇ ਅਸੀਂ ਸੰਯੁਕਤ ਮੋਰਚੇ ਦੇ ਵਿੱਚ ਰੱਖ ਕੇ ਅਗਲੇ ਐਕਸ਼ਨ ਦੇਣ ਵਾਸਤੇ ਬੇਨਤੀ ਕਰਾਂਗੇ ਸੰਯੁਕਤ ਮੋਰਚੇ ਨੂੰ ਹੁਣ ਸਵਾਲ ਇਹ ਹੈ ਕਿ ਦਿੱਲੀ ਸਾਡੇ ਦੇ ਸਵਾਲ ਕਰਦੇ ਨੇ ਬਹੁਤ ਸਾਰੇ ਬੰਦੇ ਕਿ ਤੁਸੀਂ ਦਿੱਲੀ ਜਾਓਗੇ ਹੁਣ ਜਿਹੜਾ ਬੰਦਾ মিডিਆ ਵਾਲਾ ਸਵਾਲ ਕਰਦਾ ਹੈ ਕਿ ਤੁਸੀਂ ਦਿੱਲੀ ਜਾਓਗੇ ਮੈਂ ਉਹ ਸਾਥੀ ਨੂੰ ਇਹ ਪੁੱਛਦਾ ਵੀ ਆ ਤੂਠੀ ਜੀ ਤਾਂ ਤੂੰ ਚੱਕ ਲਈ ਤੂੰ ਜਿਥੇ ਬੰਦ ਕੈਦੇ ਕਾਨੂੰਨਾਂ ਬਾਰੇ ਤੈਨੂੰ ਪਤਾ ਨਹੀਂ ਕੀ ਹੁੰਦਾ ਅਸੀਂ ਸੰਯੁਕਤ ਮੋਰਚੇ ਦੇ ਵਿੱਚ ਫਿੱਟ ਉਹਦਾ ਅਸੀਂ 파ਟਾਂ ਜਿੰਨਾ ਚਿਰ ਸੰਯੁਕਤ ਮੋਰਚੇ ਵਿੱਚ ਦਿੱਲੀ ਵਾਲੀਆਂ ਮੰਗਾਂ ਤੇ ਕੋਈ ਐਕਸ਼ਨ ਪਾਸ ਨਹੀਂ ਹੁੰਦਾ ਅਸੀਂ ਇਕੱਲੇ ਕੋਈ ਵੀ ਪ੍ਰੋਗਰਾਮ ਨਹੀਂ ਕਰ ਸਕਦੇ ਖਾਸ ਕਰਕੇ ਦਿੱਲੀ ਵਾਲੀਆਂ ਮੰਗਾਂ ਇਸ ਕਰਕੇ ਅਸੀਂ ਉਸ ਮੋਰਚੇ ਦੇ ਉਹਨਾਂ ਅਸੂਲਾਂ ਦੇ ਪਾਬੰਧਾਂ ਜਿਹੜਾ ਸੰਯੁਕਤ ਮੋਰਚਾ ਲਿਖੂਗਾ ਜੇ ਸੰਯੁਕਤ ਮੋਰਚਾ ਕੱਲ ਨੂੰ ਕਹਿੰਦਾ ਕਿ ਆਪਣਾ ਬਣ ਗਿਆ ਕਿ ਆਪਾਂ 20 ਤਰੀਕ ਨੂੰ ਦਿੱਲੀ ਜਾਣਾ ਫਿਰ ਪਿਛਕ ਉਹ ਮੁੜਿਆ ਹੁਣ ਅਸੀਂ 20 ਨੂੰ ਦਿੱਲੀ ਜਾਵਾਂਗੇ ਦੇਖ ਲਾਗੇ ਫਿਰ ਕਿਹੜੀਆਂ ਕੰਨਾਂ ਨੇ ਕਿਹੜੀਆਂ ਕੌਲੇ ਨੇ ਇਹ ਦੇਖ ਲਾਂਗੇ ਪਰ ਇਹ ਅਜੇ ਤੈਅ ਨਹੀਂ ਹੋਇਆ ਕਿ ਤੇ ਐ ਨਾ ਸੋਚ ਲਿਓ ਵੀ ਪ੍ਰਧਾਨ ਦੇ ਤਾਂ ਵੀ ਦਾ ਹਲਾਲ ਕਰਤਾ ਮੇਰਾ ਤਾਂ ਇਹ ਆਧਾਰਨ ਦੇਣ ਦਾ ਮਤਲਬ ਹੈ ਸਿਰਫ ਵੀ ਜੋ ਸੰਯੁਕਤ ਮੋਰਚਾ ਤਿਆਰ ਕਰਦਾ ਉਹ ਹੋਊਗਾ ਬਾਕੀ ਜਵਰ ਵਾਲੇ ਸੀ ਦੇ ਉੱਤੇ ਆਪਣੀ ਜਥੇਬੰਦੀ ਆਜ਼ਾਦ ਹੈ ਇਹਨੂੰ ਸੰਯੁਕਤ ਮੋਰਚੇ ਨੂੰ ਪੁੱਛਣ ਦੀ ਲੋੜ ਨਹੀਂ ਜਵਰ ਵਾਲੇ ਮੁੱਦੇ ਤੇ ਸਾਡੀ ਜਥੇਬੰਦੀ ਜੇ ਸੰਯੁਕਤ ਮੋਰਚੇ ਦਾ ਕੋਈ ਪ੍ਰੋਗਰਾਮ ਨਹੀਂ ਆਉਂਦਾ ਤਾਂ ਆਪਣੀ ਜਥੇਬੰਦੀ ਇਕੱਲੀ ਦੇ ਤੌਰ ਤੇ ਆਪਣਾ ਕੋਈ ਵੀ ਪ੍ਰੋਗਰਾਮ ਜਿਹੜਾ ਵੀ ਸਾਨੂੰ ਦਬੋਵਾਲਾ ਠੀਕ ਬਣਿਆ ਉਹ ਅਲਿਕੂਗੀ ਤੁਸੀਂ ਉਹਦਾ ਇੰਤਜ਼ਾਰ ਕਰਿਓ ਐ ਸਮਝ ਲਓ ਵੀ ਤੁਸੀਂ ਮੈਦਾਨ ਚੋਂ ਗਾੜਾ ਤਾਂ ਭਰਵੋ ਇੱਥੇ ਦਾ ਭਾਵੇਂ ਸਾਰਾ ਕੁਝ ਵਿਕ ਜੇ ਇੱਥੇ ਦਾ ਭਾਵੇਂ ਜ਼ਿੰਦਗੀ ਲੱਗ ਜੇ ਜਿਹਨੇ ਗਦਾਰ ਕਹਿਣਾ ਉਹਨੇ ਨਹੀਂ ਰੁਕਣਾ ਜਿਨ੍ਹਾਂ ਦਾ ਕੰਮ ਗਾਲਾਂ ਦੇਣਾ ਹੈ ਉਹਨਾਂ ਨੇ ਗਾਲਾਂ ਦੇਣਾ ਨਹੀਂ ਰੁਕਣਾ ਇਹ ਉਹਨਾਂ ਦੇ ਕਰਤਾਰ ਦੀ ਗੱਲ ਹੈ ਬਾਈ ਤੁਸੀਂ ਮੈਨੂੰ ਇਹ ਦੱਸੋ ਬਾਈ ਸਾਡਾ ਸਾਥੀ ਇਹ ਮਜੀਦ ਤਨੇਰ ਜਿਹੜਾ ਅੱਜ ਆਪਣੇ ਨਾਲ ਖੜਾ ਆਪਣੀ ਜਥੇਬੰਦੀ ਨਾਲ ਖੜਾ ਇਹਦੇ ਨਾਲ ਵਿਚਾਰਤਾਰਕ ਬਖਰੇਵੇਂ ਦਾ ਸਾਡੇ ਇਸ ਜਥੇਬੰਦੀ ਨਾਲ ਵੀ ਨੂੰ ਪਰ ਇਹਨੂੰ ਜਿਹੜੀ ਜੇਲ ਹੋਈ ਸੀ ਉਹ ਨਜਾਇਜ਼ ਨਜਾਇਜ਼ ਜੇਡੂ ਲੈ ਕੇ ਜੀ ਜਾਨ ਨਾਲ ਇਹ ਕੋਲ ਲੜਿਆ ਜੀ ਜਾਨ ਨਾਲ ਸਾਰਾ ਪੰਜਾਬ ਜਾਣਦਾ ਹੈ ਕਿ ਇਹ ਜਥੇਬੰਦੀ ਨੇ ਪਿੱਛੇ ਕੁਝ ਨਹੀਂ ਰੱਖਿਆ ਮਨਜੀਤ ਨੇ ਰੂ ਰਿਆ ਕਰਾਉਣ ਵਾਸਤੇ ਅੱਡੀ ਚੋਟੀ ਦਾ ਜੋਰ ਲਾਤਾ ਤੇ ਅਸੀਂ ਦਾਵਾ ਕਰਦੇ ਹਾਂ ਜਦੋਂ ਇਹ ਕੋਲ ਫੜਿਆ ਸੀ ਉਦੋਂ ਇਹ ਦਾਦਾ ਕੀਤਾ ਸੀ ਕਿ ਮਨਜੀਤ ਦੇਰ ਨੂੰ ਆਪ ਜੇਲ੍ਹ ਚ ਛੱਡ ਕੇ ਆਇਆ ਤੇ ਐਸੇ ਗਲੀ ਦੇ ਵਿੱਚ ਦੀ ਇਹਨੂੰ ਲੈ ਕੇ ਜਾਵਾਂਗੇ ਅੱਜ ਵੀ ਵੀਡੀਓ ਪੜ੍ਹ ਲਿਓ ਭਾਈ ਵੀਡੀਓ ਦੇ ਵਿੱਚ ਪਈਆਂ ਹੋਈਆਂ ਗੱਲਾਂ ਨੇ ਇਸ ਕਰਕੇ ਅਸੀਂ ਮਾਰ ਨਹੀਂ ਕਰਦੇ ਜਗेंद्र ਉਗਰਾਹਾ ਕੋਈ ਚੀਜ਼ ਨਹੀਂ ਜਥੇਬੰਦੀ ਹੈ ਜਥੇਬੰਦੀ ਲੜਦੀ ਹੈ ਜਥੇਬੰਦੀ ਦੇ ਅਸੂਲ ਨੇ ਜਥੇਬੰਦੀ ਦੇ ਕਾਨੂੰਨ ਨੇ ਆਹ ਪ੍ਰੋਗਰਾਮ ਮੇਰਾ ਇਕੱਲੇ ਦਾ ਦਿੱਤਾ ਹੋਇਆ ਨਹੀਂ ਅਗਲਾ ਪ੍ਰੋਗਰਾਮ ਵੀ ਆਪਣਾ ਕੰਨਿਆ ਦਾ ਨਹੀਂ ਹੋਣਾ ਜਥੇਬੰਦੀ ਤੈਅ ਕਰੂਗੀ ਜਥੇਬੰਦੀ ਦੇ ਮੁਤਾਬਕ ਹੀ ਪ੍ਰੋਗਰਾਮ ਚੱਲਦੇ ਨੇ ਇਸ ਕਰਕੇ ਤਾਂ ਹੀ ਸਾਨੂੰ ਲਾਂਬੇ ਆਉਂਦੇ ਨੇ ਕਿ ਤੁਸੀਂ ਬਹੁਤ ਤਕੜੀ ਜਥੇਬੰਦੀ ਜਥੇਬੰਦੀ ਵੱਡੀ ਜਥੇਬੰਦੀ ਹੋਣਾ ਅਸੀਂ ਆਪਦੇ ਮੂੰਹ ਨਾਲ ਕਦੇ ਨਹੀਂ ਕਿਹਾ ਵੀ ਅਸੀਂ ਬਹੁਤ ਵੱਡੀ ਜਥੇਬੰਦੀ ਵਾਲੇ ਵੱਡੀ ਦਾ ਨਾਮ ਬਹੁਤ ਵੱਡਾ ਹੁੰਦਾ ਪਰ ਸਾਨੂੰ ਇਸ ਗੱਲ ਦਾ ਪਤਾ ਹੈ ਅਸੀਂ ਜਿੰਨੀਆਂ ਪੰਜਾਬ ਚ ਜਥੇਬੰਦੀਆਂ ਜਿੰਨਾ ਸਾਡਾ ਕੱਡਰ ਹੈ ਅਸੀਂ 30 ਆ 40 ਆ ਪਰ ਸਾਡੀ ਕੁੱਲ ਗਿਣਤੀ ਇੰਨੀ ਹੈ ਕਿ ਜੇ ਸਰਕਾਰ ਚਾਹੇ ਸਰਕਾਰ ਤਾਂ ਸਾਡੇ ਉੱਤੋਂ ਦੀ ਪੈ ਸਕਦੀ ਐ ਸਾਨੂੰ ਦੱਬ ਸਕਦਾ ਪਰ ਸਵਾਲ ਇਹ ਹੈ ਕਿ ਸਾਨੂੰ ਦੱਬ ਸੇ ਸਰਕਾਰ ਸਾਡੇ ਦੇ ਅਤਿਆਚਾਰ ਕਰਲੇ ਸਰਕਾਰ ਸਾਨੂੰ ਮਾਰ ਦੇਵੇ ਸਰਕਾਰ ਪਰ ਸਰਕਾਰ ਤੋਂ ਛਾਸੀ ਕੀਮਤ ਲੈਣ ਵਾਸਤੇ ਜੇ ਮਾਨਸਿਕ ਤੌਰ ਤੇ ਵਿੱਚੋਂ ਅਦਰ ਹੀ ਤਿਆਰ ਹੋ ਜਾਂਦੇ ਨੇ ਤਾ ਸਰਕਾਰ ਦੇ ਹੱਥਾਂ ਪੈਰਾਂ ਦੀ ਪਾਉਣ ਦੀ ਅਸੀਂ ਸਮਰੱਥਾ ਰੱਖਦੇ ਹਾਂ ਇਸ ਕਰਕੇ ਭੈਣੋ ਤੇ ਭਰਾਓ ਜਾਵਰ ਦੀਆਂ ਗੱਲਾਂ ਬਹੁਤ ਹੋਈਆਂ ਨੇ ਇਹ ਮੋਰਚੇ ਦਾ ਵੇਲਾ ਹੈ ਇਹ ਕਿਸੇ ਜਥੇਬੰਦੀ ਤੇ ਅਟੈਕ ਕਰਨ ਦਾ ਵੇਲਾ ਨਹੀਂ ਇਹ ਗਦਾਰ ਕਹਿਣ ਦਾ ਵੇਲਾ ਨਹੀਂ ਇਹ ਸਾਨੂੰ ਤਾਂ ਉਹਨਾਂ ਅੱਡਵਾ ਨੂੰ ਬੇਨਤੀ ਹੈ ਜਿਹੜੇ ਸਟੇਜਾਂ ਤੋਂ ਲਾਈਵ ਹੋ ਕੇ ਗੱਲਾਂ ਕਰਦੇ ਨੇ ਕਿ ਭਾਈ ਪਛਾਣ ਲੋ ਲੜਨ ਵਾਲੇ ਕੌਣ ਹੈ ਕੋਈ ਪਛਾਣ ਲੋ ਗਦਾਰ ਕੌਣ ਹੈ ਪਛਾਣ ਲੋ ਵੀ ਲੱਤਾਂ ਖਿੱਚਣ ਵਾਲੇ ਕੌਣ ਦਾ ਓਏ ਬਾਸਤਾ ਰੱਬ ਦਾ ਆ ਮੌਕੇ ਤੁਸੀਂ ਇਹ ਗੱਲਾਂ ਨਾ ਕਰੋ ਲੋਕ ਬਹੁਤ ਸਿਆਣੇ ਨੇ ਲੋਕ ਆਪ ਹੀ ਪਛਾਣ ਲੈਣਗੇ ਜਿਹੜੇ ਗਦਾਰ ਨੇ ਉਹਨਾਂ ਨੂੰ ਗਦਾਰ ਕਰਕੇ ਲੋਕ ਜਾਣਦੇ ਨੇ ਜਿਹੜੇ ਲੜਨ ਵਾਲੇ ਨੇ ਉਹਨਾਂ ਨੂੰ ਲੜਨ ਵਾਲੇ ਕਰਕੇ ਜਾਣਣਗੇ ਇਹ ਸਾਰਾ ਇਹਨਾਂ ਕੋਲੇ ਫੈਸਲਾ ਕਰਨਾ ਲੋਕ ਫੈਸਲਾ ਕਰਦੇ ਹੁੰਦੇ ਨੇ ਘਟੋ ਘਟ ਤੁਸੀਂ ਬੇਨਤੀਆਂ ਨਾ ਕਰੋ ਸਟੇਜਾਂ ਤੋਂ ਲਾਈਵ ਹੋ ਕੇ ਲੋਕਾਂ ਨੂੰ ਇਸ ਤਰ੍ਹਾਂ ਦੇ ਗਰ ਭੱਲ ਪੂਸੇ ਵਿੱਚ ਨਾਂ ਪਾਓ ਕਿ ਕੌਣ ਗਦਾਰ ਹੈ ਕੌਣ ਲੜਾਕੂ ਹੈ ਤੁਸੀਂ ਸਾਰੇ ਲੜਾਕੂ ਆਂ ਪੰਜਾਬ ਦੇ ਲੋਕ ਸਾਰੇ ਲੜਾਕੂ ਨੇ ਜੇ ਪੰਜਾਬ ਦੇ ਲੋਕਾਂ ਦਾ ਸਮਰਥਨ ਹੈ ਜੇ ਸਾਡੀਆਂ ਮੰਗਾ ਠੀਕ ਨੇ ਸੇ ਸਾਡੀ ਦਿਸ਼ਾ ਠੀਕ ਹੈ ਜੇ ਸਾਡੀ ਦੁਸ਼ਾ ਠੀਕ ਹੈ ਜੇ ਸਾਡੇ ਮੁੱਦੇ ਠੀਕ ਨੇ ਤੁਹਾਨੂੰ ਲੜਨ ਦਾ ਤਰੀਕਾ ਠੀਕ ਹੈ ਤੁਹਾਡੀ ਲੜਾਈ ਵੀ ਕਾਮਯਾਬ ਹੋਊਗੀ ਤੁਹਾਡਾ ਨਕਸਲ ਵੀ ਘਟੂਗਾ ਫਿਰ ਤੁਸੀਂ ਆਪਦੀ ਛਾਪ ਛੱਡ ਕੇ ਆਓਗੇ ਰੈਨ ਯਾ ਦਿੱਲੀ ਨੇ ਕੰਨਾਂ ਹੁਣ ਇਸ ਗੱਲ ਦੀਆਂ ਗਵਾਹ ਨੇ ਕਿ 1 ਸਾਲ ਦੇ ਮੋਰਚੇ ਦੇ ਵਿੱਚ ਸਾਡੀਆਂ ਹੁਣ ਤਾਂ ਕੰਨਾਂ ਦੇ ਛਾਪਾਂ ਲੱਗੀਆਂ ਪਈਆਂ ਨੇ ਹੁਣ ਤੱਕ ਲੋਕ ਸਾਨੂੰ ਯਾਦ ਕਰਦੇ ਨੇ ਕਿ ਇਹਹੀ ਜੀ ਡਿਸਪਲਨ ਵਾਲੀ ਜਥੇਬੰਦੀ ਨਹੀਂ ਐ ਲੜਦਾ ਤਰੀਕਾ ਇਹਨਾਂ ਦੇ ਵਿੱਚ ਇਹ ਕਦੇ ਪੁਨ ਨਹੀਂ ਬਦਲੀ ਗੱਲ ਨਹੀਂ ਕਰਦੇ ਇਸ ਕਰਕੇ ਭਰਾਵੋ ਤੁਹਾਡਾ ਬਹੁਤ ਬਹੁਤ ਧੰਨਵਾਦ ਆਸੀਂ ਇਸ ਕਰਕੇ ਕਰਦੇ ਹਾਂ ਕਿ ਸਦਾ 6 ਘੰਟਿਆਂ ਦਾ ਸੀ 6 ਘੰਟਾ ਤੁਸੀਂ ਇੱਥੇ ਪਹੁੰਚੇ ਹੋ ਅਗਲੇ ਪ੍ਰੋਗਰਾਮ ਦਾ ਤੁਸੀਂ ਇੰਤਜ਼ਾਰ ਕਰੋ ਆਪਾਂ ਅਗਲਾ ਪ੍ਰੋਗਰਾਮ ਛੇਤੀ ਸਾਨੂੰ ਦੇਣ ਜਾ ਰਹੇ ਹਾਂ ਤੁਹਾਡਾ ਬਹੁਤ ਬਹੁਤ ਧੰਨਵਾਦ